ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Sharma Dairy Farm Barnala ਦੇ ਉੱਪਰ। ਜਿਹੜੇ ਮੇਰੇ ਵੀਰ ਆਪਣੇ ਚੈਨਲ ਨਾਲ ਪਹਿਲੀ ਵਾਰ ਜੁੜਨ, ਰਿਕੁਐਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਲੱਗੇ ਘੰਟੀ ਦੇ ਬਟਨ ਨੂੰ ਪ੍ਰੈਸ ਕਰ ਦਿਓ ਤਾਂ ਜੋ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਦੋਸਤੋ, ਅੱਜ ਦੀ ਵੀਡੀਓ ਆਪਾਂ ਆਨਲਾਈਨ ਵੀਡੀਓ ਕਵਰ ਕਰ ਰਹੇ ਹਾਂ। ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਡੇ ਲਈ ਪਹਿਲਾ ਸੂਆ 20 ਤੋਂ ਲੈ ਕੇ 25 ਦਿਨਾਂ ਦੇ ਵਿੱਚ ਸੂਈ ਝੋਟੀ ਦੀ ਵੀਡੀਓ ਕਵਰ ਕਰਕੇ ਦਿਖਾ ਰਹੇ ਹਾਂ। ਆਨਲਾਈਨ ਆਪਾਂ ਵੀਡੀਓ ਕਵਰ ਕਰਕੇ ਮਾਲਕਾਂ ਦੇ ਦੱਸਣ ਅਨੁਸਾਰ ਵੀਰ ਕਹਿੰਦੇ ਵੀ ਦੁੱਧ 11 ਕਿਲੋ ਹੈ, ਤੁਸੀਂ 10 ਮੰਨ ਕੇ ਸੌਦਾ ਕਰ ਲਿਓ। ਉੱਚਾ ਲੰਮਾ ਕੱਦ ਹੈ ਦੋਸਤੋ, ਸਿੰਗ ਸਿੰਗਾਰ ਤੁਹਾਡੇ ਸਾਹਮਣੇ ਹੈ ਸਕਰੀਨ ਤੇ। ਝੋਟੀ ਵੀਰ ਕਹਿੰਦਾ ਵੀ ਸੀਲ ਸੰਤ, ਠੰਡਾ ਸੁਭਾਅ ਹੈ, ਚਾਹੇ ਬੱਚਾ ਖੋਲੀ ਫਿਰਨ, ਕੋਈ ਮਾਰਦੀ ਕਰਦੀ ਨਹੀਂ, ਚਵਾਈ ਦੀ ਹੈਗੀ ਐਨ ਪੋਲੀ, ਬਾਲਟੀ ਧਰ ਕੇ ਚੋਂਦੇ ਆ। ਵੀਰ ਕਹਿੰਦਾ ਵੀ ਕੋਈ ਔਲ ਨਹੀਂ, ਕੋਈ ਫੌਲ ਨਹੀਂ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚਾਹੁੰਦੀ ਤਾਂ ਵੀਰਾਂ ਨਾਲ ਸੰਪਰਕ ਕਰ ਲਿਓ। ਪਿੰਡ ਹੈਗਾ ਵੀਰਾਂ ਦਾ ਕਾਲਖਾ ਤੇ ਡਿਸਟ੍ਰਿਕਟ ਹੈਗਾ ਲੁਧਿਆਣਾ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚਾਹੁੰਦੀ ਹੈ ਤਾਂ ਵੀਰਾਂ ਨਾਲ ਜ਼ਰੂਰ ਸੰਪਰਕ ਕਰਿਓ ਦੋਸਤੋ। ਜਾਇਜ਼ ਰੇਟ ਹੋਊਗਾ ਫੋਨ ਤੇ। ਉੱਚਾ ਲੰਮਾ ਕੱਦ ਆ ਝੋਟੀ ਦਾ, ਥਣ ਹਵਾਨੇ ਦੀ ਬਿਲਕੁਲ ਸਾਫ਼, ਜੈਨੂਅਨ ਰੇਟ ਹੋਊਗਾ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚਾਹੁੰਦੀ ਹੈ, ਨੰਬਰ ਸਕਰੀਨ ਤੇ ਚੱਲੀ ਜਾਂਦਾ, ਵੀਰ ਨਾਲ ਜ਼ਰੂਰ ਸੰਪਰਕ ਕਰ ਲਿਓ ਦੋਸਤੋ। ਘਰੇਲੂ ਝੋਟੀ ਹੈ, ਕੋਈ ਵਪਾਰ ਦਾ ਕੰਮ ਨਹੀਂ। ਡੰਗਰ ਜ਼ਿਆਦਾ ਹੋਣ ਕਾਰਨ ਵੀ ਕਹਿੰਦਾ ਵੀ ਆਪਾਂ ਝੋਟੀ ਸੇਲ ਕਰਨੀ ਹੈ। ਦੋਸਤੋ, ਰੇਟ ਬਿਲਕੁਲ ਐਨ ਜਾਇਜ਼ ਹੋਊਗਾ। ਦੁਬਾਰਾ ਦੱਸਣ ਦਾ ਆਪਣਾ ਮਕਸਦ ਇਹੀ ਹੈ ਵੀਰਾਂ ਨੂੰ, ਮਤਲਬ ਵੀ ਡੰਗਰ ਜ਼ਿਆਦਾ ਹੋਣ ਕਾਰਨ ਹੀ ਝੋਟੀ ਵੇਚਦੇ ਨੇ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚਾਹੁੰਦੀ ਹੈ ਤਾਂ ਵੀਰ ਨਾਲ ਜ਼ਰੂਰ ਸੰਪਰਕ ਕਰਿਓ ਦੋਸਤੋ। ਪਹਿਲਾ ਸੂਆ ਸੂਈ ਹੈ। ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ।